ਟੀਮਾਂ ਦੇ ਲਈ ਪੰਜ ਪੰਜ ਸੌ ਸਾਡੇ ਕੋਚੀ ਸਿਬਾਨੇ ਇਧਰ ਆ ਕੇ ਫੜ ਲੈਣਗੇ ਆ ਦੇ ਦੇ ਦੀ ਨਾਲ।
ਆ ਜੋਤੀ ਆ ਕਹਿੰਦੇ ਜਾਂਗਪੁਰ ਵਾਲੀ, ਜਿਹੜੀ ਨੇ ਕਮਾਲ ਹੀ ਕਰ ਦਿੱਤੀ ਹੈ।
ਆ ਆ ਐਕਸ਼ਨ।
ਆਓ। ਆਓ।
ਇਹਨਾਂ ਛੋਟੀਆਂ ਬੱਚੀਆਂ ਨੂੰ ਵੱਡੇ ਵੀਰਾਂ ਦਾ ਵੱਡਾ ਹੌਸਲਾ ਹੈ। ਜਦ ਵੱਡੇ ਵੀਰ ਖੜੇ ਹੋਣ ਤੇ ਫਿਰ ਤੇ ਰੱਬ ਤੋਂ ਵੀ ਡਰ ਨਹੀਂ ਮੰਨੀਦਾ। ਆਹ ਕਬੱਡੀ ਪਈ ਹੋਈ ਹੈ ਤੇ ਚਾਰ ਜਾਫੀ ਗੁਰਵੀਰ ਗਰਚੇ ਉਹਨਾਂ ਦੀ ਟੀਮ ਹੈ, ਰਿੱਕੀ ਅਜਨੌਦ ਉਹਨਾਂ ਦੀ ਟੀਮ ਦੀ ਖਿਡਾਰਨ ਜੋਤੀ ਜਾਂਗਪੁਰ ਵਾਲੀ ਹੋ ਗਈ ਮੂਰੇ। ਹੁਣ ਗੱਲ ਲੱਗ ਜੂ ਟਿਕਾਣੇ, ਹੁਣ ਗੱਲ।
ਏ ਜੋਤੀ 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 ਜੋਤੀ, ਓ ਕਮਾਲ, ਓ ਕਮਾਲ, ਕਮਾਲ, ਕਮਾਲ। ਆ ਜੋਤੀ ਆ ਕਹਿੰਦੇ ਜਾਂਗਪੁਰ ਵਾਲੀ, ਜਿਹੜੀ ਨੇ ਕਮਾਲ ਹੀ ਕਰ ਦਿੱਤੀ ਹੈ।
ਸੁੱਖੇ ਬੌਂਸਰ ਦਾ ਆ ਲਾ ਦੇ ਟੀ-ਸ਼ਰਟ ਜੀ ਕਰਦੇ ਪਾਸੇ ਸੁੱਖਿਆ, ਲੋਕ ਤੇਰੇ ਦੀਵਾਨੇ ਹੋ ਫਿਰਦੇ ਆ ਮੱਝ।
ਆਓ ਕਮਾਲ ਹੀ ਕਰ ਦਿੱਤੀ ਹੈ। ਇਹ ਅੱਜ ਵੱਡੇ ਬਾਈ ਐਲਈਡੀ ਜਿੱਤਣ ਨੂੰ ਫਿਰਦੀ ਹੈ, ਐਲਈਡੀ ਜਿੱਤਣ ਨੂੰ ਫਿਰਦੀ ਹੈ। ਅਗਲੀ ਰੇਡ ਖੁਸ਼ੀ।
ਪੰਚਾਇਤ ਜੀ ਉਹਨਾਂ ਵੱਲੋਂ ਦੋਵੇਂ ਟੀਮਾਂ ਦੇ ਲਈ ਪੰਜ ਪੰਜ ਸੌ ਸਾਡੇ ਕੋਚੀ ਸਿਬਾਨੇ ਇਧਰ ਆ ਕੇ ਫੜ ਲੈਣਗੇ ਆ ਦੇ ਦੇ ਦੀ ਨਾਲ ਹੀ। ਵੀਰ ਗਰਚਾ ਤੇ ਰਿੱਕੀ ਅਨੌਦ ਉਹਨਾਂ ਵੱਲੋਂ ਬਹੁਤ ਸਾਰੇ ਮਾਣ ਨੇ। ਰਿੱਕੀ ਅਨੌਦ ਤੇ ਗੁਰਵੀਰ ਗਰਚਾ ਦੋਵੇਂ ਟੀਮਾਂ ਦੇ ਲਈ ਵੱਡਾ ਮਾਣ ਭੇਜਦੇ ਆ ਲੜਕੀਆਂ ਦੀਆਂ ਟੀਮਾਂ ਦੇ ਲਈ। ਹੁਣ ਕੌਣ ਪਾਊਗੀ ਬਰਾਬਰ ਦੀ ਭਾਜੀ ਮੋੜੂ? ਜੋਤੀ ਜਾਂਗਪੁਰ ਵਾਲੀ, ਇਹ ਵੀ ਖਿਡਾਰਨ ਦਾ ਸਿੱਕਾ ਚੱਲਦਾ, ਇਹ ਕੱਲੀ ਖਿਡਾਰਨ ਨਹੀਂ, ਅਜਨੌਦ ਦੀ ਟੀਮ ਨੂੰ ਜਿਤਾ ਜਾਂਦੀ ਹੈ।
ਏ ਜੋਤੀ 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 ਜੋ ਆਓ ਜਾਂਗਪੁਰ ਵਾਲੀ ਜੋਤੀ ਕਮਾਲ ਹੀ ਕਰ ਗਈ ਹੈ। ਆਓ ਵੇਖੋ ਸਾਹਮਣੇ ਕਿ ਮਾਈ ਆਪਣੀ ਮਾਂ ਸਮਝਾ ਲੈ। ਅੰਕਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਾਧੀ ਜਾ ਰਹੀ ਹੈ। ਇੱਕ ਕੰਨੀ ਦੇ ਕਹਿੰਦੇ ਮਲੇਸ਼ੀਆ ਖੇਡੀ ਆ ਜੋਤੀ ਆ ਜਾਂਗਪੁਰ ਵਾਲੀ, ਆ ਜੋਤੀ ਜਾਂਗਪੁਰ ਵਾਲੀ ਆ ਖਿਡਾਰਨ ਕਹਿੰਦੇ ਅਜਨਾਉ ਦੀ ਟੀਮ ਦੀ ਵੱਡੀ ਖਿਡਾਰਨ ਹੈ ਬਾਈ ਰਿੱਕੀ ਅਜਨੌਦ। ਗੁਰਵੀਰ ਗਰਜਾ ਦਾ ਬਹੁਤ ਬਹੁਤ ਧੰਨਵਾਦ ਹੈ। ਆ ਜੋਤੀ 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 ਜੋਤੀ, ਆਓ।
ਆ ਆ ਐਕਸ਼ਨ।
ਆਓ।
ਐਕਸ਼ਨ।
ਆ ਜੋਤੀ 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 ਜੋਤੀ, ਆਓ।
ਆ ਆ ਐਕਸ਼ਨ।
ਆਓ।
ਐਕਸ਼ਨ।
ਅੰਕਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਾਧੀ ਜਾ ਰਹੀ ਹੈ। ਇੱਕ ਕੰਨੀ ਦੇ ਕਹਿੰਦੇ ਮਲੇਸ਼ੀਆ ਖੇਡੀ ਆ ਜੋਤੀ ਆ ਜਾਂਗਪੁਰ ਵਾਲੀ, ਆ ਜੋਤੀ ਜਾਂਗਪੁਰ ਵਾਲੀ ਆ ਖਿਡਾਰਨ ਕਹਿੰਦੇ ਅਜਨਾਉ ਦੀ ਟੀਮ ਦੀ ਵੱਡੀ ਖਿਡਾਰਨ ਹੈ ਬਾਈ ਰਿੱਕੀ ਅਜਨੌਦ। ਗੁਰਵੀਰ ਗਰਜਾ ਦਾ ਬਹੁਤ ਬਹੁਤ ਧੰਨਵਾਦ ਹੈ। ਆ ਜੋਤੀ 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 ਜੋਤੀ, ਆਓ।
ਆ ਆ ਐਕਸ਼ਨ।
ਆਓ।
ਐਕਸ਼ਨ।
ਆ ਜੋਤੀ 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 ਜੋਤੀ।
ਇਹ ਆ ਆ ਐਕਸ਼ਨ।
ਆਓ। ਆਓ।
ਐਕਸ਼ਨ।
ਜੋਤੀ ਆ ਕਹਿੰਦੇ ਮੁੱਲਾਪੁਰ ਦਿੰਦੇ ਆ। ਆ ਗੁਰਵਿੰਦਰ ਹੈ ਕਹਿੰਦੇ ਨੌਜਵਾਨ ਖਿਡਾਰਨ ਜਿਹੜੀ ਕਬੱਡੀ ਪਾਉਣ ਦੇ ਲਈ ਵਧਦੀ ਜਾ ਰਹੀ ਹੈ। ਆ ਕਹਿੰਦੇ ਨੌਜਵਾਨ ਗੁਰਵਿੰਦਰ, ਪਰ ਆ ਕਹਿੰਦੇ ਜੋਤੀ ਆ ਜਾਂਗਪੁਰ ਵਾਲੀ, ਆ ਨੌਜਵਾਨ ਖੜੀ ਕਹਿੰਦੇ ਖੇਡੀ ਆ ਖੇਡ ਗਰਾਊਂਡਾਂ ਦੇ ਮਲੇਸ਼ੀਆ ਦੇ ਵਿੱਚ। ਵੇਖੋ ਸਾਹਮਣੇ, ਓ ਬੱਲੇ ਬੱਲੇ ਬੱਲੇ।
ਅੱਜ ਦੇ ਮੇਲੇ ਤੇ ਦੁਨੀਆ ਦਾ ਮਹਾਨ ਗਾਇਕ ਮੇਰੇ ਮਿੱਤਰੋ, ਜਿਹਦੇ ਗਾਣਿਆਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਐਨ ਤਹਿਲਕਾ ਮਚਾਇਆ, ਅੰਗਰੇਜ਼ ਅਲੀ ਜੀ ਆਏ ਹੋਏ।
ਓ ਅੰਗਰੇਜ਼ ਅਲੀ ਆ ਗਿਆ।
ਅੰਗਰੇਜ਼
ਸਿੰਘ ਜੀ, ਉਹਨਾਂ ਦੀ ਵੀ ਬਹੁਤ ਵੱਡੀ ਡਿਊਟੀ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ ਐਸਐਚਓ ਸਾਹਿਬ ਜੀਆਂ ਦਾ। ਭਈ ਕਬੱਡੀ ਤੇ ਜੋਤੀ ਦੇ ਨਾਲ ਫੇਰ ਟੱਕਰ। ਇਹ ਰਿੱਕੀ ਅਜਨੌਦ ਦੀ ਟੀਮ ਦੀ ਖਿਡਾਰਨ ਹੈ।
ਏ
ਇਹਨੇ ਵੱਡੇ ਵੱਡੇ
ਆਓ ਖੇਡੀ ਆ ਕਹਿੰਦੇ ਮਲੇਸ਼ੀਆ ਦੀਆਂ ਖੇਡ ਗਰਾਊਂਡਾਂ ਦੇ ਵਿੱਚ, ਮੁੱਲਾਪੁਰ ਦਾਖਾਂ ਦਾ ਏਰੀਆ ਕਹਿੰਦੇ ਜਾਂਗਪੁਰ ਪਿੰਡ ਹੈ। ਅਗਲੀ
ਪਈ ਹੋਈ ਹੈ। ਅਗਲੇ ਮੈਚਾਂ ਦਾ ਸਕੇਜੂਲ ਸਾਨੂੰ ਜ਼ਰੂਰ ਦੱਸ ਦਿਓ, ਜਿਹੜੇ ਵੀਰਾਂ ਦੀ ਡਿਊਟੀ ਹੈ। ਅੰਗਰੇਜ਼ ਅਲੀ ਜੀ ਆ ਗਏ ਆ ਕਿ ਸਾਰੇ ਫੱਟੇ ਚੱਕਣ ਵਾਲੇ ਜੱਟ ਦੇ ਜਿਗਰੀ ਯਾਰ ਕੁੜੇ।
ਆਓ ਸਾਰੇ ਫੱਟੇ ਚੱਕਣ ਵਾਲੇ ਜੱਟ ਦੇ ਜਿਗਰੀ ਯਾਰਪੁਰੇ। ਆ ਕਹਿੰਦੇ ਜੋਤੀ ਆ ਜਾਂਗਪੁਰ ਵਾਲੀ, ਜਿਹੜੀ ਨੇ ਕਹਿੰਦੇ ਕਮਾਲ ਹੀ ਕਰ ਦਿੱਤੀ ਆ ਖੇਡ ਦੇ ਮੈਦਾਨ ਦੇ ਵਿੱਚ, ਬੱਲੇ ਬੱਲੇ ਕਰਵਾ ਦਿੱਤੀ ਹੈ। ਅੱਜ ਸਠਿਆਲੀ ਪਿੰਡ ਦੀ ਧਰਤੀ ਹੈ, ਵਿੱਕੇ ਸਰਪੰਚ ਉਹਨਾਂ ਦਾ ਮੇਲਾ ਤੇ ਰਿੱਕੀ ਅਜਨਾਉ ਦਾ ਕਹਿੰਦੇ ਪਿਆਰ ਹੈ।
ਬੰਦਾ ਕਰੇ ਕੰਮ ਸਦਾ ਸ਼ੌਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਜੋਤੀ ਤੋਂ ਪੁਆਇੰਟ ਲੈਣਾ ਤੇ ਦਰਿਆਵਾਂ ਨੂੰ ਬੰਨ ਪਾਉਣ ਵਾਲੀ ਗੱਲ ਹੈ।
ਏ ਜੋਤੀ ਜਾਂਗਪੁਰ ਵਾਲੀ, ਗੁਰਵਿੰਦਰ ਨੂੰ ਜੱਫਾ, ਗੁਰਵਿੰਦਰ ਨੂੰ ਜੱਫਾ, ਤਾੜੀਆਂ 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 ਵੱਜਣਗੀਆਂ। ਇਹ ਜੋਤੀ ਆ ਕਹਿੰਦੇ ਜਾਂਗਪੁਰ ਵਾਲੀ, ਜ਼ਿਲ੍ਹੇ ਲੁਧਿਆਣੇ ਦੀ ਖਿਡਾਰਨ, ਆਓ ਕਹਿੰਦੇ ਕਮਾਲ ਹੀ ਕਰ ਗਈ ਹੈ। ਇਹ ਖੇਡੀ ਆ ਕਹਿੰਦੇ ਮਲੇਸ਼ੀਆ ਦੀਆਂ ਖੇਡ ਗਰਾਊਂਡਾਂ ਦੇ ਵਿੱਚ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਖਿਡਾਰਨ ਕਹਿੰਦੇ ਵੱਧਦੀ ਜਾ ਰਹੀ ਹੈ।
ਹਲੋ।
ਇਹ ਗੁਰਵਿੰਦਰ ਹੈ। ਹਾਂਜੀ ਬਾਈ।
ਸਰਹਾਲਾ ਰਣਵਾ ਤੇ ਸ਼ੱਕਰ ਇਹਨਾਂ ਛੋਟੀਆਂ ਬੱਚੀਆਂ ਨੂੰ ਵੱਡੇ ਵੀਰਾਂ ਦਾ ਵੱਡਾ ਹੌਸਲਾ ਹੈ। ਜਦ ਵੱਡੇ ਵੀਰ ਖੜੇ ਹੋਣ ਤੇ ਫਿਰ ਤੇ ਰੱਬ ਤੋਂ ਵੀ ਡਰ ਨਹੀਂ ਮੰਨੀਦਾ। ਆਹ ਕਬੱਡੀ ਪਈ ਹੋਈ ਹੈ ਤੇ ਚਾਰ ਜਾਫੀ ਗੁਰਵੀਰ ਗਰਚੇ ਉਹਨਾਂ ਦੀ ਟੀਮ ਹੈ, ਰਿੱਕੀ ਅਜਨੌਦ ਉਹਨਾਂ ਦੀ ਟੀਮ ਦੀ ਖਿਡਾਰਨ ਜੋਤੀ ਜਾਂਗਪੁਰ ਵਾਲੀ ਹੋ ਗਈ ਮੂਰੇ। ਹੁਣ ਗੱਲ ਲੱਗ ਜੂ ਟਿਕਾਣੇ, ਹੁਣ ਗੱਲ
ਏ ਜੋਤੀ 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 ਜੋਤੀ, ਓ ਕਮਾਲ, ਓ ਕਮਾਲ ਕਮਾਲ ਕਮਾਲ। ਆ ਜੋਤੀ ਆ ਕਹਿੰਦੇ ਜਾਂਗਪੁਰ ਵਾਲੀ, ਜਿਹੜੀ ਨੇ ਕਮਾਲ ਹੀ ਕਰ ਦਿੱਤੀ ਹੈ।
ਸੁੱਖੇ ਬੌਂਸਰ ਦਾ।
ਆ ਲਾ ਦੇ ਟੀ-ਸ਼ਰਟ ਜੀ ਕਰਦੇ ਪਾਸੇ ਸੁਖਿਆ, ਲੋਕ ਤੇਰੇ ਦੀਵਾਨੇ ਹੋਏ ਫਿਰਦੇ ਆ ਮੱਝ।
ਆਓ ਕਮਾਲ ਹੀ ਕਰ ਦਿੱਤੀ ਹੈ ਇਹ ਅੱਜ ਵੱਡੇ ਬਾਈ। ਐਲਈਡੀ ਜਿੱਤਣ ਨੂੰ ਫਿਰਦੀ ਹੈ, ਐਲਈਡੀ ਜਿੱਤਣ ਨੂੰ ਫਿਰਦੀ ਹੈ। ਅਗਲੀ ਰੇਡ ਖੁਸ਼ੀ।
ਬਿੱਟੂ ਮੈਂਬਰ ਪੰਚਾਇਤ ਜੀ, ਉਹਨਾਂ ਵੱਲੋਂ ਦੋਵੇਂ ਟੀਮਾਂ ਦੇ ਲਈ ਪੰਜ ਪੰਜ ਸੌ। ਸਾਡੇ ਕੋਚੀ ਸਿਬਾਨੇ ਇਧਰ ਆ ਕੇ ਫੜ ਲੈਣਗੇ, ਆ ਦੇ ਦੇ ਜੀ ਨਾਲ ਹੀ। ਵੀਰ ਗਰਚਾ ਤੇ ਰਿੱਕੀ ਏਨੌਦ, ਉਹਨਾਂ ਵੱਲੋਂ ਬਹੁਤ ਸਾਰੇ ਮਾਣ ਨੇ। ਰਿੱਕੀ ਏਨੌਦ ਤੇ ਗੁਰਵੀਰ ਗਰਚਾ ਦੋਵੇਂ ਟੀਮਾਂ ਦੇ ਲਈ ਵੱਡਾ ਮਾਣ ਭੇਜਦੇ ਆ ਲੜਕੀਆਂ ਦੀਆਂ ਟੀਮਾਂ ਦੇ ਲਈ। ਹੁਣ ਕੌਣ ਪਾਊਗੀ ਬਰਾਬਰ ਦੀ ਭਾਜੀ ਮੋੜੂ? ਜੋਤੀ ਜਾਂਗਪੁਰ ਵਾਲੀ। ਇਹ ਵੀ ਖਿਡਾਰਨ ਦਾ ਸਿੱਕਾ ਚੱਲਦਾ, ਇਹ ਕੱਲੀ ਖਿਡਾਰਨ ਨਹੀਂ, ਅਜਨੌਦ ਦੀ ਟੀਮ ਨੂੰ ਜਿਤਾ ਜਾਂਦੀ ਹੈ।
ਏ ਜੋਤੀ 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 ਜੋ ਆਓ ਜਾਂਗਪੁਰ ਵਾਲੀ ਜੋਤੀ ਕਮਾਲ ਹੀ ਕਰ ਗਈ ਹੈ। ਆਓ ਵੇਖੋ ਸਾਹਮਣੇ ਕਿ ਮਾਈ ਆਪਣੀ ਮਾਂ ਸਮਝਾ ਲੈ। ਅੰਕਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਧਦੀ ਜਾ ਰਹੀ ਹੈ। ਇੱਕ ਕੰਨੀ ਦੇ ਕਹਿੰਦੇ ਮਲੇਸ਼ੀਆ ਖੇਡੀ ਆ ਜੋਤੀ ਆ ਜਾਂਗਪੁਰ ਵਾਲੀ, ਆ ਜੋਤੀ ਜਾਂਗਪੁਰ ਵਾਲੀ ਆ ਖਿਡਾਰਨ ਕਹਿੰਦੇ ਅਜਨੌਦ ਦੀ ਟੀਮ ਦੀ ਵੱਡੀ ਖਿਡਾਰਨ ਹੈ ਬਾਈ ਰਿੱਕੀ ਅਜਨੌਦ। ਗੁਰਵੀਰ ਗਰਜਾ ਦਾ ਬਹੁਤ ਬਹੁਤ ਧੰਨਵਾਦ ਹੈ। ਆ ਜੋਤੀ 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 ਆਓ ਆਓ
ਇਹ ਆ ਆ ਆ ਐਕਸ਼ਨ ਐਕਸ਼ਨ। ਮੈਚ ਦੀ ਸ਼ੁਰੂਆਤ ਪਹਿਲੀ ਕਬੱਡੀ ਰੋਪੜ ਦੀ ਟੀਮ ਵੱਲੋਂ ਪੈ ਗਈ ਹੈ ਮੇਰੇ ਵੀਰੋ।
ਸਹੀ ਹੈ, ਸਹੀ ਹੈ, ਤੁਸੀਂ ਕਰੋ ਜੀ।
ਬਾਬੇ ਸ਼ਹੀਦ ਕਬੱਡੀ ਕਲੱਬ ਨਾਲ ਦੀ ਟੀਮ ਦੀ ਖਿਡਾਰਨ ਆ ਖਿਡਾਰਨ ਮਲੇਸ਼ੀਆ ਵਿੱਚ ਬਹੁਤ ਤਗੜਾ ਖੇਡੀ ਹੈ ਜੋਤੀ ਜਾਂਗਪੁਰ ਦੀ। ਇਹਦੇ ਐਕਟਿਵਾ ਨਾਲ ਵੀ ਸਨਮਾਨ ਹੋਇਆ। ਇਹਨੇ ਵੱਡੀਆਂ ਵੱਡੀਆਂ ਖਿਡਾਰਨਾਂ ਨੂੰ, ਜਿਹੜੀਆਂ ਵਰਲਡ ਕੱਪ ਦੀਆਂ ਜੇਤੂ ਖਿਡਾਰਨਾਂ, ਉਹਨਾਂ ਨੂੰ ਵੀ ਜੱਫੇ ਲਾਏ ਹੈ। ਜੋਤੀ ਜਾਂਗਪੁਰ ਵਾਲੀ ਮੁੱਲਾਪੁਰ ਇਲਾਕੇ ਦੀ ਟੀਮ ਦੀ ਖਿਡਾਰਨ ਬਾਬੇ ਸ਼ਹੀਦ ਕਬੱਡੀ ਕਲੱਬ ਦੇ ਨਾਲ ਹੀ ਪਹਿਲਾ ਪੁਆਇੰਟ ਜੋੜ ਗਈ ਹੈ। ਆ ਖਿਡਾ
ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਕ ਕੰਨੀ ਦੇ ਕਹਿੰਦੇ ਖੇਡੀ ਮਲੇਸ਼ੀਆ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਆ ਜੋਤੀ ਆ ਕਹਿੰਦੇ ਮੁੱਲਾਪੁਰ ਦਿੰਦੇ ਆ, ਆ ਗੁਰਵਿੰਦਰ ਹੈ ਕਹਿੰਦੇ ਨੌਜਵਾਨ ਖਿਡਾਰਨ ਜਿਹੜੀ ਕਬੱਡੀ ਪਾਉਣ ਦੇ ਲਈ ਵਧਦੀ ਜਾ ਰਹੀ ਹੈ। ਆ ਕਹਿੰਦੇ ਨੌਜਵਾਨ ਗੁਰਵਿੰਦਰ, ਪਰ ਆ ਕਹਿੰਦੇ ਜੋਤੀ ਆ ਜਾਂਗਪੁਰ ਵਾਲੀ, ਆ ਨੌਜਵਾਨ ਖੜੀ ਕਹਿੰਦੇ ਖੇਡੀ ਆ ਖੇਡ ਗਰਾਊਂਡਾਂ ਦੇ ਮਲੇਸ਼ੀਆ ਦੇ ਵਿੱਚ। ਵੇਖੋ ਸਾਹਮਣੇ, ਓ ਬੱਲੇ ਬੱਲੇ ਬੱਲੇ,
ਅੱਜ ਦੇ ਮੇਲੇ ਤੇ ਦੁਨੀਆ ਦਾ ਮਹਾਨ ਗਾਇਕ ਮੇਰੇ ਮਿੱਤਰੋ, ਜਿਹਦੇ ਗਾਣਿਆਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਐਨ ਤਹਿਲਕਾ ਮਚਾਇਆ, ਅੰਗਰੇਜ਼ ਅਲੀ ਜੀ ਆਏ ਹੋਏ।
ਉਹ ਅੰਗਰੇਜ਼ ਅਲੀ ਆ ਗਿਆ।
ਅੰਗਰੇਜ਼
ਸਿੰਘ ਜੀ, ਉਹਨਾਂ ਦੀ ਵੀ ਬਹੁਤ ਵੱਡੀ ਡਿਊਟੀ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ ਐਸਐਚਓ ਸਾਹਿਬ ਜੀਆਂ ਦਾ। ਪਹਿਲੀ ਕਬੱਡੀ ਤੇ ਜੋਤੀ ਦੇ ਨਾਲ ਫੇਰ ਟੱਕਰ। ਇਹ ਰਿੱਕੀ ਅਜਨੌਦ ਦੀ ਟੀਮ ਦੀ ਖਿਡਾਰਨ ਹੈ।
ਏ
ਇਹਨੇ ਵੱਡੇ ਵੱਡੇ
ਆਓ ਖੇਡੀ ਹੈ ਕਹਿੰਦੇ ਮਲੇਸ਼ੀਆ ਦੀਆਂ ਖੇਡ ਗਰਾਊਂਡਾਂ ਦੇ ਵਿੱਚ, ਮੁੱਲਾਪੁਰ ਦਾਖਾਂ ਦਾ ਏਰੀਆ ਕਹਿੰਦੇ ਜਾਂਗਪੁਰ ਪਿੰਡ ਹੈ। ਅਗਲੀ
ਪਈ ਹੋਈ ਹੈ। ਅਗਲੇ ਮੈਚਾਂ ਦਾ ਸਕੇਜੂਲ ਸਾਨੂੰ ਜ਼ਰੂਰ ਦੱਸ ਦਿਓ, ਜਿਹੜੇ ਵੀਰਾਂ ਦੀ ਡਿਊਟੀ ਹੈ। ਅੰਗਰੇਜ਼ ਅਲੀ ਜੀ ਆ ਗਏ ਆ ਕਿ ਸਾਰੇ ਫੱਟੇ ਚੱਕਣ ਵਾਲੇ ਜੱਟ ਦੇ ਜਿਗਰੀ ਯਾਰ ਕੁੜੇ।
ਆਓ ਸਾਰੇ ਫੱਟੇ ਚੱਕਣ ਵਾਲੇ ਜੜਦੇ ਜਿਗਰੀ ਯਾਰਪੁਰੇ। ਆ ਕਹਿੰਦੇ ਜੋਤੀ ਆ ਜਾਂਗਪੁਰ ਵਾਲੀ ਜਿਹੜੀ ਨੇ ਕਹਿੰਦੇ ਕਮਾਲ ਹੀ ਕਰ ਦਿੱਤੀ ਆ ਖੇਡ ਦੇ ਮੈਦਾਨ ਦੇ ਵਿੱਚ।
ਬੱਲੇ ਬੱਲੇ ਕਰਵਾ ਦਿੱਤੀ ਹੈ। ਅੱਜ ਸਠਿਆਲੀ ਪਿੰਡ ਦੀ ਧਰਤੀ ਹੈ, ਵਿੱਕੇ ਸਰਪੰਚ ਉਹਨਾਂ ਦਾ ਮੇਲਾ ਤੇ ਰਿੱਕੀ ਅਜਨਾਉ ਦਾ ਕਹਿੰਦੇ ਪਿਆਰ ਹੈ।
ਬੰਦਾ ਕਰੇ ਕੰਮ ਸਦਾ ਸ਼ੌਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਜੋਤੀ ਤੋਂ ਪੁਆਇੰਟ ਲੈਣਾ ਤੇ ਦਰਿਆਵਾਂ ਨੂੰ ਬੰਨ ਪਾਉਣ ਵਾਲੀ ਗੱਲ ਹੈ।
ਏ ਜੋਤੀ ਜਾਂਗਪੁਰ ਵਾਲੀ, ਗੁਰਵਿੰਦਰ ਨੂੰ ਜੱਫਾ, ਗੁਰਵਿੰਦਰ ਨੂੰ ਜੱਫਾ, ਤਾੜੀਆਂ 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 ਵੱਜਣਗੀਆਂ। ਇਹ ਜੋਤੀ ਆ ਕਹਿੰਦੇ ਜਾਂਗਪੁਰ ਵਾਲੀ, ਜ਼ਿਲ੍ਹੇ ਲੁਧਿਆਣੇ ਦੀ ਖਿਡਾਰਨ। ਆਓ ਕਹਿੰਦੇ ਕਮਾਲ ਹੀ ਕਰ ਗਈ ਹੈ। ਇਹ ਖੇਡੀ ਆ ਕਹਿੰਦੇ ਮਲੇਸ਼ੀਆ ਦੀਆਂ ਖੇਡ ਗਰਾਊਂਡਾਂ ਦੇ ਵਿੱਚ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਖਿਡਾਰਨ ਕਹਿੰਦੇ ਵੱਧਦੀ ਜਾ ਰਹੀ ਹੈ।
ਹਲੋ।
ਇਹ ਗੁਰਵਿੰਦਰ ਹੈ। ਹਾਂਜੀ ਬਾਈ।
ਸਰਹਾਲਾ ਰਣਵਾ ਤੇ ਸ਼ੱਕਰ।